ਹਿੰਦੁਸਤਾਨ ਦੇ ਇੱਕ ਬਲੈਕ ਡੇ 9 ਅਗਸਤ ਨੂੰ ਮਨਾਇਆ ਗਿਆ। ਉਹ ਬਲੈਕ ਡੇ ਦੇ ਚਲਦੇ ਉਹਨਾਂ ਦੇ ਇੱਕ ਸੈਕਸ਼ੂਅਲ ਹਰਾਸਮੈਂਟ ਔਰ ਬਰੂਟਲ ਕਿਲਿੰਗ ਹੋਈ ਆ। ਉਸ ਕਿਲਿੰਗ ਦੇ ਹਾਲੇ ਤੱਕ ਇੱਕੋ ਦੋਸ਼ੀ ਫੜਿਆ ਗਿਆ, ਬਲਕਿ ਉਹਨਾਂ ਦੇ ਮਲਟੀਪਲ ਰੇਪਸ ਦਾ ਅਟੈਂਪਟ ਹੋਇਆ ਏ। ਇਹੋ ਜਿਹੇ ਕਾਤਲ ਜਿਨ੍ਹਾਂ ਨੂੰ ਇੱਦਾਂ ਬਰੂਟਲ ਉਹਨਾਂ ਨੇ ਕਿਲ ਕੀਤਾ, ਉਹਨਾਂ ਨੂੰ ਮਰ ਜਾਣਾ ਚਾਹੀਦਾ ਹੈ। ਉਹਨਾਂ ਨੂੰ ਚੌਂਕ ਦੇ ਵਿੱਚ ਖੜ੍ਹੇ ਹੋ ਕੇ ਫਾਹ ਦੇਣਾ ਚਾਹੀਦਾ ਹੈ। ਅਸੀਂ ਸਾਰੇ ਇੱਥੇ ਜਿਹੜੇ ਵੀਰ ਭਰਾ, ਇੱਥੇ ਸਾਰੇ ਡਾਕਟਰਸ ਦੀ ਟੀਮ ਹੈ, ਸਾਰੇ ਅਸੀਂ ਜਿਹੜੇ ਯੂਥ ਇੱਥੇ ਇਕੱਠੇ ਹੋਏ ਹਾਂ, ਅਸੀਂ ਐਜੂਕੇਟ ਵੀ ਕਰ ਰਹੇ ਹਾਂ ਕਿ girl child, save girl child, save doctors. Boys ਇੱਥੇ ਜੋ ਆਪਾਂ ਨੈਗੇਟਿਵ ਸੋਚ ਲੈ ਕੇ ਆਉਂਦੇ ਨੇ, ਉਹ ਵੀ ਖਤਮ ਕਰਕੇ ਕੈਂਡਲ ਜਲਾ ਕੇ ਇਹਨੂੰ ਖਤਮ ਕੀਤੀ ਜਾਵੇ ਸੋਚ ਕਿ ਅਸੀਂ ਇਸ ਧਰਤੀ ਨੂੰ ਇੱਥੇ ਅਸੀਂ ਰਹਿਣਾ ਹੀ, ਅਸੀਂ ਇੱਕ ਬੈਟਰ ਪਲੇਸ ਬਣਾਈਏ ਜੀਣ ਲਈ। ਔਰ ਮੇਰੇ ਖਿਆਲ ਨਾਲ ਸਾਰੇ ਨਾਲ ਬੋਲਣਗੇ, We want justice, we want.
ਕਿ ਜੀ ਅੱਜ ਕੈਂਡਲ ਮਾਰਚ ਕੱਢਿਆ ਗਿਆ ਹੈ।
ਹਾਂਜੀ, ਮੇਰਾ ਨਾਮ ਅਨੁਰੀਤ ਕੌਰ ਹੈ। ਮੈਂ ਯੂਕੇ ਤੋਂ ਥੋੜ੍ਹੇ ਦਿਨ ਪਹਿਲੇ ਹੀ ਆਈ ਹਾਂ ਤੇ ਮੈਂ ਜਦੋਂ ਇਹ ਪ੍ਰੋਟੈਸਟ ਵੇਖਿਆ ਤੇ ਮੈਨੂੰ ਬਹੁਤ ਬੁਰਾ ਲੱਗਾ ਤੇ ਕਾਫੀ ਨਿਊਜ਼ ਚੈਨਲਸ ਵਿੱਚ ਇਹ ਪਤਾ ਲੱਗ ਰਿਹਾ ਆ, ਪਰ ਇਹ ਬਹੁਤ ਹੀ ਜ਼ਿਆਦਾ ਬੁਰੀ ਚੀਜ਼ ਆ। ਮੈਂ ਹੁਣੇ ਹੁਣੇ ਥੋੜ੍ਹੀ ਦੇਰ ਪਹਿਲੇ ਵਾਪਸ ਆਈ ਹਾਂ ਤੇ ਮੈਨੂੰ ਇਹ ਦੇਖ ਕੇ ਬਹੁਤ ਬੁਰਾ ਲੱਗਾ ਕਿ ਹਜੇ ਵੀ ਇਹ ਕੁਛ ਹੋ ਰਿਹਾ ਇੰਡੀਆ ਵਿੱਚ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਆਪਣੇ ਜਿਹੜੀ ਗਰਲਸ ਹੈ ਵੀ ਇਸ ਦੇਸ਼ ਵਿੱਚ ਸੇਫ ਨਹੀਂ ਹੈਗੀਆਂ?
ਮੈਨੂੰ ਸਹੀ ਗੱਲ ਹੈ, ਇਹ ਗੱਲ ਬਿਲਕੁਲ ਸਹੀ ਹੈ ਕਿ ਆਪਣੀ ਕੁੜੀਆਂ ਇੱਥੇ ਬਿਲਕੁਲ ਨਹੀਂ ਸੇਫ ਹੈਗੀਆਂ। ਮੈਨੂੰ ਲੱਗਦਾ ਸਟ੍ਰਿਕਟ ਐਕਸ਼ਨਸ ਲੈਣੇ ਚਾਹੀਦੇ ਆ ਹੁਣ ਤੋਂ ਹੀ, ਤਾਂ ਕਿ ਸਾਨੂੰ ਸੇਫ ਲੱਗੇ, ਤਾਂ ਕਿ ਅਸੀਂ ਆਪਣੀ ਕੰਟਰੀ ਤੋਂ ਜਦੋਂ ਵੀ ਵਾਪਿਸ ਆਈਏ ਸਾਨੂੰ ਮਾਣ ਹੋਵੇ, ਤਾਂ ਕਿ ਅਸੀਂ ਗਲੋਬਲੀ ਵੀ ਦੱਸ ਸਕੀਏ ਕਿ ਅਸੀਂ ਇੰਡੀਆ ਤੋਂ ਹਾਂ। ਤੇ ਇਸ ਕਰਕੇ ਇਹ ਚੀਜ਼ਾਂ ਨੂੰ ਰੋਕਣਾ ਚਾਹੀਦਾ ਤੇ ਉਹਨਾਂ ਨੂੰ ਸਟ੍ਰਿਕਟ ਐਕਸ਼ਨਸ ਹੁਣ ਤੋਂ ਹੀ ਲੈਣੇ ਚਾਹੀਦੇ ਨੇ।
ਅੱਜ ਜਿਹੜਾ ਵੀ ਕੈਂਡਲ ਮਾਰਚ ਕੱਢਿਆ ਹੈ, ਕਿਸ ਬੇਸ ਤੇ ਕੱਢਿਆ ਹੈ?
ਮੈਂ ਗੁਰਕਰਨ ਸਿੰਘ ਸਚਦੇਵਾ, ਯੂਥ ਕਾਂਗਰਸ ਪ੍ਰਧਾਨ, ਅੰਮ੍ਰਿਤਸਰ ਹਲਕਾ ਨਾਰਥ ਤੋਂ। ਅਸੀਂ ਕੈਂਡਲ ਮਾਰਚ ਕੱਢਿਆ, ਜੋ ਕਿ ਇਨਸੀਡੈਂਟ ਇੱਕ ਬਰੂਟਲ ਇਨਸੀਡੈਂਟ ਹੋਇਆ ਏ। ਅਸਿਸਟੈਂਟ ਡਾਕਟਰ ਜੋ ਕਿ ਟ੍ਰੇਨੀ ਸੀ, ਉਹਨਾਂ ਦੇ ਨਾਲ ਬਹੁਤ ਹੀ ਦੁਰਵਿਵਹਾਰ, ਇੱਕ ਜਿਹੜਾ ਆਪਣੀ ਹਿੰਦੁਸਤਾਨ ਦੇ ਇੱਕ ਬਲੈਕ ਡੇ 9 ਅਗਸਤ ਨੂੰ ਮਨਾਇਆ ਗਿਆ, ਉਹ ਬਲੈਕ ਡੇ ਦੇ ਚਲਦੇ ਉਹਨਾਂ ਦੇ ਇੱਕ ਸੈਕਸ਼ੂਅਲ ਹਰਾਸਮੈਂਟ ਔਰ ਬਰੂਟਲ ਕਿਲਿੰਗ ਹੋਈ ਆ। ਉਸ ਕਿਲਿੰਗ ਦੇ ਹਾਲੇ ਤੱਕ ਇੱਕੋ ਦੋਸ਼ੀ ਫੜਿਆ ਗਿਆ, ਬਲਕਿ ਉਹਨਾਂ ਦੇ ਮਲਟੀਪਲ ਰੇਪਸ ਦਾ ਅਟੈਂਪਟ ਹੋਇਆ ਏ। ਉਸ ਵਜੋਂ ਅਸੀਂ ਅੱਜ ਉਹਨਾਂ ਦੀ ਇੱਕ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਉਹਨਾਂ ਨੂੰ ਮਿਲੇ ਔਰ ਜੋ ਉਹਨਾਂ ਨੇ ਸਹਿਆ ਏ, ਅਸੀਂ ਇੱਕ ਪਾਰਟ ਬਣ ਕੇ ਉਹਨਾਂ ਦੇ ਪਰਿਵਾਰ ਦੇ ਨਾਲ, ਜੋ ਉਹਨਾਂ ਦੇ ਪਰਿਵਾਰ ਨੇ ਸਹਿਆ ਏ, ਅਸੀਂ ਜਸਟਿਸ ਦੀ ਮੰਗ ਕਰਦੇ ਹਾਂ ਕਿ ਉਹ ਇੱਕ ਐਜੂਕੇਟਿਡ, ਅਗਰ ਅਸੀਂ ਆਪਣੀ ਕੁੜੀਆਂ ਨੂੰ ਐਜੂਕੇਟ ਕਰਦੇ ਹਾਂ, ਭੈਣਾਂ ਨੂੰ ਐਜੂਕੇਟ ਕਰਦੇ ਹਾਂ, ਤੇ ਇਹ ਦਿਨ ਅਗਰ ਇਹੋ ਜਿਹਾ ਮਾਂ ਪਿਓ ਦੇਖੇ ਤੇ ਉਹ ਤੇ ਆਟੋਮੈਟਿਕਲੀ ਇੱਕ ਸੁਸਾਈਡ ਅਟੈਂਪਟ ਹੋ ਜਾਂਦਾ ਹੈ ਕਿ ਪੇਰੈਂਟਸ ਖੁਦ ਮਰਨ ਯੋਗ ਹੋ ਜਾਂਦੇ ਆ। ਤੇ ਅਸੀਂ ਉਹਨਾਂ ਦਾ ਇੱਕ ਸਿੰਪਥੀ ਵਜੋਂ ਇੱਕ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਜਸਟਿਸ ਮੰਗਦੇ ਆ ਗੌਰਮੈਂਟ ਤੋਂ, ਸਰਕਾਰ ਤੋਂ, ਪੋਲੀਟੀਕਲ ਪੀਪਲ ਤੋਂ, ਜੋ ਵੀ ਉਹ ਇੱਥੇ ਗੁਨਾਹਗਾਰ ਨੇ। ਹਾਲੇ ਤੱਕ ਸਿਰਫ ਇੱਕ ਰੋਏ ਜੀ ਫੜੇ ਗਏ ਨੇ। ਅਸੀਂ ਉਹਨਾਂ ਸਮਝਦੇ ਹਾਂ ਕਿ ਐਟਲੀਸਟ 151 ml ਸੀਰਮਸ ਫੜੇ ਗਏ ਸੀ। It was attempt of approximately 10 people, ਤੇ ਅਸੀਂ ਉਹ 10 ਦੇ 10 ਜਿਹੜੇ ਆ ਹਵਸ ਦੇ ਪੁਜਾਰੀ ਆ, ਗੰਦੇ ਲੋਕ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਅਸੀਂ ਮੰਗ ਕਰਦੇ ਹਾਂ ਕਿ ਇਹ ਜਸਟਿਸ ਜਲਦੀ ਤੋਂ ਜਲਦੀ ਮਿਲੇ, ਜਲਦੀ ਤੋਂ ਜਲਦੀ ਉਹਨਾਂ ਨੂੰ ਸੂਲੀ 'ਤੇ ਚੜਾਇਆ ਜਾਵੇ ਔਰ ਪਬਲਿਕਲੀ ਦਿਖਾਇਆ ਜਾਵੇ ਕਿ ਕੋਈ ਦੁਬਾਰਾ ਇਹੋ ਜਿਹਾ ਅਟੈਂਪਟ, ਘਿਨਾਉਣਾ ਕੰਮ ਦੁਬਾਰਾ ਇਸ ਸਾਡੇ, ਅਸੀਂ ਇੰਡੀਆ ਨੂੰ ਭਾਰਤ ਮਾਤਾ ਕਹਿੰਦੇ ਆ, ਸਾਡੀ ਮਾਤਾ ਦੀ ਧਰਤੀ 'ਤੇ ਇਹੋ ਜਿਹਾ ਦੁਬਾਰਾ ਨਾ ਇਹੋ ਜਿਹਾ ਕੋਈ ਅਟੈਂਪਟ ਹੋਵੇ। ਔਰ ਐਜੂਕੇਟਿਡ, ਅਗਰ ਅਸੀਂ ਐਜੂਕੇਟ ਕਰਦੇ ਹਾਂ ਆਪਣੀ ਲੇਡੀਜ਼ ਨੂੰ, ਗਰਲਸ ਨੂੰ, ਸਾਡੇ ਸਾਡੇ ਨਾਲ ਡਾਕਟਰਸ ਹੈਗੇ ਨੇ, ਇਹਨਾਂ ਦੀ ਟੀਮ ਨੂੰ, ਅਸੀਂ ਇਹ ਦਿਨ ਦੇਖੀਏ ਤੇ ਸਾਡੇ ਲਈ ਸਾਡੇ ਬਹੁਤ ਜ਼ਿਆਦਾ ਸੋਗ ਮਨਾਉਣ ਵਾਲਾ ਦਿਨ ਆ ਕਿ ਅਸੀਂ ਇਹ ਚੀਜ਼ ਨਹੀਂ ਦੇਖਣਾ ਚਾਹੁੰਦੇ। ਇਹੋ ਜਿਹੇ ਕਾਤਲ ਜਿਨ੍ਹਾਂ ਨੂੰ ਇੱਦਾਂ ਬਰੂਟਲ ਉਹਨਾਂ ਨੇ ਕਿਲ ਕੀਤਾ, ਉਹਨਾਂ ਨੂੰ ਮਰ ਜਾਣਾ ਚਾਹੀਦਾ ਹੈ, ਉਹਨਾਂ ਨੂੰ ਚੌਂਕ ਦੇ ਵਿੱਚ ਖੜ੍ਹੇ ਹੋ ਕੇ ਫਾਹ ਦੇਣਾ ਚਾਹੀਦਾ ਹੈ। ਅਸੀਂ ਸਾਰੇ ਇੱਥੇ ਜਿਹੜੇ ਵੀਰ ਭਰਾ ਇੱਥੇ ਸਾਰੇ ਡਾਕਟਰਸ ਦੀ ਟੀਮ ਹੈ, ਸਾਰੇ ਅਸੀਂ ਜਿਹੜੇ ਯੂਥ ਇੱਥੇ ਇਕੱਠੇ ਹੋਏ ਹਾਂ, ਅਸੀਂ ਐਜੂਕੇਟ ਵੀ ਕਰ ਰਹੇ ਹਾਂ ਕਿ girl child, save girl child, save doctors, and ਜੋ ਬੋਇਜ਼ ਇੱਥੇ ਜੋ ਆਪਾਂ ਨੈਗੇਟਿਵ ਸੋਚ ਲੈ ਕੇ ਆਉਂਦੇ ਨੇ, ਉਹ ਵੀ ਖਤਮ ਕਰਕੇ, ਕੈਂਡਲ ਜਲਾ ਕੇ ਇਹਨੂੰ ਖਤਮ ਕੀਤੀ ਜਾਵੇ ਸੋਚ ਕਿ ਅਸੀਂ ਇਸ ਧਰਤੀ ਨੂੰ ਇੱਥੇ ਅਸੀਂ ਰਹਿਣਾ ਹੈ, ਅਸੀਂ ਇੱਕ ਬੈਟਰ ਪਲੇਸ ਬਣਾਈਏ ਜੀਣ ਲਈ। ਔਰ ਮੇਰੇ ਖਿਆਲ ਨਾਲ ਸਾਰੇ ਨਾਲ ਬੋਲਣਗੇ, We want justice, we want justice. ਔਰ ਅਸੀਂ ਜਸਟਿਸ ਦੀ ਸੁਪਰੀਮ ਕੋਰਟ ਤੋਂ, ਕੋਰਟਸ ਤੋਂ, ਮਾਨਯੋਗ ਕੋਰਟਸ ਤੋਂ ਔਰ CBI ਦੀ ਇਨਕੁਆਇਰੀ ਚੱਲ ਰਹੀ ਹੈ। ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਹੈ ਪੇਰੈਂਟਸ ਨੂੰ ਇਨਸਾਫ ਮਿਲੇ।
ਸਮੇਂ ਸਮੇਂ ਨੇ ਉਸ ਦੇ ਬਾਵਜੂਦ ਵੀ ਜਿਹੜਾ ਵੀ ਇਦਾਂ ਦਾ ਕ੍ਰਾਈਮ ਜਿਹੜਾ ਵੀ ਹੁਣ ਉਹ ਨਹੀਂ ਹਟਦਾ, ਇਸ ਨੂੰ ਆਪਾਂ ਕਿੱਦਾਂ ਦੇਖਦੇ?
ਦੇਖੋ, ਇਹ ਅਨਐਜੂਕੇਸ਼ਨ ਦੀ ਗੱਲ ਹੈ, ਸਿਰਫ ਗੌਰਮੈਂਟ ਦਾ ਰੋਲ ਨਹੀਂ ਹੁੰਦਾ। ਸਾਡੀ ਇੱਕ ਅਸੀਂ ਸੁਸਾਇਟੀ 'ਚ ਰਹਿੰਦੇ ਹਾਂ, ਸਾਡੀ ਸੁਸਾਇਟੀ ਸਾਨੂੰ ਆਪਸ ਦੇ ਵਿੱਚ ਸਾਡੀ ਫਰੈਂਡਸ ਦਾ ਜਾਂ ਕੁਝ, ਇਹ ਸਾਰੇ ਐਜੂਕੇਟ ਕਰਨ ਦੀ ਲੋੜ ਹੈਗੀ ਆ। ਅਗਰ ਅਸੀਂ ਐਜੂਕੇਟ ਨਹੀਂ ਕਰਾਂਗੇ, ਅਸੀਂ ਸਿਰਫ ਗੌਰਮੈਂਟ ਨੂੰ ਕੋਸ ਨਹੀਂ ਸਕਦੇ, ਅਸੀਂ ਪੋਲੀਟੀਕਲ ਸਿਸਟਮ ਨੂੰ ਸਿਰਫ ਕੋਸ ਨਹੀਂ ਸਕਦੇ। ਇਹ ਜੋ ਅਸੀਂ ਕੀਤੇ ਆ, ਸਾਨੂੰ ਇੰਨੀ ਦੁਨੀਆ ਨੇ ਦੇਖਿਆ ਹੈ। ਅਸੀਂ ਆਲਮੋਸਟ 60-70 ਜਣੇ ਇੱਥੇ ਪ੍ਰੋਟੈਸਟ ਕਰ ਰਹੇ ਹਾਂ, ਕੈਂਡਲ ਮਾਰਚ ਕੀਤਾ ਹੈ। ਲੋਕੀ ਦੇਖ ਰਹੇ ਨੇ, ਲੋਕੀ ਅਵੇਅਰ ਹੋ ਰਹੇ ਨੇ ਕਿ ਇਹ ਜਿਹੜੀ ਸੋਚ ਹੈ ਜੇ ਇਹਦਾ
ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ ਵਿਰਕ, NSUI Amritsar ਜ਼ਿਲ੍ਹਾ ਪ੍ਰਧਾਨ। ਤੇ ਵੇਖੋ ਜੀ, ਇਹ ਦਿਨ ਹੈ ਜਿਹੜਾ, ਇਹ ਆਪਣੇ ਭੈਣਾਂ ਦਾ ਦਿਨ ਹੈ, ਇਹ ਰੱਖੜੀ ਦਾ। ਤੇ ਇਹ ਦਿਨਾਂ ਦੇ ਵਿੱਚ ਕੀ ਮੈਸੇਜ ਜਾਣ ਡਿਆ ਸਾਡੇ ਦੇਸ਼ ਨੂੰ, ਕੀ ਮੈਸੇਜ ਜਾਣ ਡਿਆ punjab ਨੂੰ, ਕਿ ਭੈਣਾਂ ਦੇ ਦਿਨਾਂ 'ਚ ਆਪਾਂ ਭੈਣਾਂ ਲਈ ਪ੍ਰੋਟੈਸਟ ਮੰਗਣ ਡੇ ਹਾਂ, ਤੇ ਕੀ ਆਪਾਂ ਇੱਥੋਂ ਦਾ ਫਿਊਚਰ ਸੋਚ ਸਕਦੇ ਹਾਂ? ਜਿਹੜੇ ਇੱਕ ਡਾਕਟਰ ਹੁੰਦੇ ਆ, ਉਹਨਾਂ ਨੇ ਲਾ ਲਓ ਕਿ ਸਾਡੇ ਲਈ ਸਾਡੀ ਰੱਖਿਆ ਕਰਨੀ, ਫਿਰ ਉਹ ਤਾਂ ਆਪ ਨਹੀਂ ਸੁਰੱਖਿਅਤ ਇੱਥੇ। ਤੇ ਇਸੇ ਦੀ ਸਾਡੇ ਵੀਰ ਨੇ, ਯੂਥ ਪ੍ਰਧਾਨ ਨੇ ਨਾਰਥ, ਇਹਨਾਂ ਨੇ ਇੱਕ ਪ੍ਰੋਟੈਸਟ ਰੱਖਿਆ ਸੀ, ਇਹਨਾਂ ਲਈ ਆਪਾਂ ਹਾਜ਼ਰ ਹੋਏ ਹਾਂ। ਤੇ ਇੱਥੇ ਨੌਜਵਾਨਾਂ ਨੂੰ ਵੀ ਇੱਕ ਮੈਸੇਜ ਦਿੰਦੇ ਹਾਂ, ਆਪਾਂ ਵੀ ਸਿਆਣੇ ਹੋਈਏ। ਇਕੱਲਾ ਆਪਾਂ ਸਰਕਾਰਾਂ ਨੂੰ ਨਹੀਂ ਦੋਸ਼ ਦੇਵਾਂਗੇ ਕਿ ਹੈ ਨਾ ਕਿ ਕੋਈ ਵੀ ਹੁੰਦਾ ਵਾ ਕਿ ਸਰਕਾਰਾਂ ਦੇ ਵਿੱਚ ਦੋਸ਼ੀ ਹੈ, ਦੋਸ਼ੀ ਨੌਜਵਾਨ ਵੀ ਆ, ਕਿ ਆਪਣੀਆਂ ਭੈਣਾਂ ਸਮਝੀਏ, ਹਰ ਇੱਕ ਨੂੰ ਇੱਜ਼ਤ ਦਈਏ, ਹਰ ਇੱਕ ਨੂੰ, ਉਹ ਸਭ ਤੋਂ ਜ਼ਰੂਰੀ ਹੈ ਇਹ।